ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਰਾਧਾਂ ਦੇ ਦਿਨਾਂ ਦੇ ਵਿੱਚ ਮੇਰੀਆਂ ਭੈਣਾਂ ਇਹ ਪੰਜ ਅੱਖਰਾਂ ਦੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਫਿਰ ਵੇਖਣਾ ਕਿ ਉਹਨਾਂ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਮੈਂ ਵੀ ਇਹ ਪੰਜ ਅੱਖਰਾਂ ਦਾ ਸ਼ਬਦ ਜਾਪ ਕਰਨਾ ਸ਼ੁਰੂ ਕੀਤਾ ਤੇ ਮੈਨੂੰ ਚਮਤਕਾਰ ਦਿਖਣੇ ਸ਼ੁਰੂ ਵੀ ਹੋ ਗਏ ਹਨ। ਮੇਰੇ ਘਰ ਦੇ ਵਿੱਚ ਜਿੱਥੇ ਪੈਸਾ ਪਹਿਲਾਂ ਰੁਕਦਾ ਵੀ ਨਹੀਂ ਸੀ ਤੇ ਹੁਣ ਉਹ ਪੈਸਾ ਵੀ ਰੁਕਣਾ ਸ਼ੁਰੂ ਹੋ ਗਿਆ ਤੇ ਬਰਕਤ ਪੈਣੀ ਸ਼ੁਰੂ ਹੋ ਗਈ ਹੈ। ਅੱਜ ਦੀ ਇਹ ਵੀਡੀਓ ਖਾਸ ਕਰਕੇ ਸਾਡੀਆਂ ਪਿਆਰੀਆਂ ਭੈਣਾਂ ਤੇ ਬੀਬੀਆਂ ਲਈ ਹੈ, ਕਿਉਂਕਿ ਭੈਣਾਂ ਹੀ ਉਹ ਧੁਰੀ ਹੈ ਜਿਸ ਤੇ ਸਾਰਾ ਪਰਿਵਾਰ ਟਿਕਿਆ ਹੁੰਦਾ ਹੈ। ਉਹ ਸਵੇਰੇ ਸਭ ਤੋਂ ਪਹਿਲਾਂ ਉੱਠਦੀ ਹੈ, ਬੱਚਿਆਂ ਦੇ ਸੁਪਨਿਆਂ ਤੋਂ ਲੈ ਕੇ ਪਤੀ ਦੇ ਸੁੱਖਾਂ ਤੱਕ ਹਰ ਜ਼ਿੰਮੇਵਾਰੀ ਨਿਭਾਉਂਦੀ ਹੈ। ਪਰ ਜੇ ਇਹੀ ਭੈਣ ਬੀਬੀ ਆਪਣੇ ਦਿਨ ਦੀ ਸ਼ੁਰੂਆਤ ਚੁੱਲ੍ਹੇ ਚੌਂਕੇ ਤੋਂ ਪਹਿਲਾਂ ਨਾਮ ਸਿਮਰਨ ਨਾਲ ਕਰਨ ਤਾਂ ਘਰ ਦੀ ਹਵਾ ਵੀ ਬਦਲ ਜਾਂਦੀ ਹੈ। ਮਹਾਂਪੁਰਖਾਂ ਨੇ ਆਖਿਆ ਹੈ, ਜਿੱਥੇ ਮਾਂ, ਭੈਣ ਜਾਂ ਬੀਬੀ ਨਾਮ ਜਪਦੇ ਹੈ, ਉੱਥੇ ਪਰਿਵਾਰ ਦੇ ਹੋਰ ਮੈਂਬਰ ਵੀ ਆਪਣੇ ਆਪ ਗੁਰਬਾਣੀ ਵੱਲ ਖਿੱਚੇ ਚਲੇ ਆਉਂਦੇ ਹਨ। ਜੇਕਰ ਭੈਣਾਂ ਇਹ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਇਹ ਪੰਜ ਅੱਖਰਾਂ ਦਾ ਸ਼ਬਦਾਂ ਦਾ ਜਾਪ ਕਰ ਲੈਣ, ਫਿਰ ਵੇਖਣਾ ਕਿਵੇਂ ਕੁਝ ਹੀ ਦਿਨਾਂ ਵਿੱਚ ਘਰ ਦੇ ਅੰਦਰ ਬਰਕਤਾਂ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਜੋ ਘਰ ਪਹਿਲਾਂ ਕਲੇਸ਼, ਤਣਾਅ ਜਾਂ ਚਿੰਤਾ ਨਾਲ ਭਰੇ ਹੁੰਦੇ ਹਨ, ਉੱਥੇ ਸੁੱਖ, ਪਿਆਰ ਤੇ ਚੈਨ ਦੀ ਰੋਸ਼ਨੀ ਆਪੇ ਵਸਣ ਲੱਗਦੀ ਹੈ। ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਗੱਲ ਕਰਾਂਗੇ ਕਿ ਭੈਣਾਂ ਨੇ ਜੇਕਰ ਭੈਣਾਂ ਨਿਤਨੇਮ ਵੀ ਕਰਦੀਆਂ ਨੇ, ਉਹ ਨਿਤਨੇਮ ਦੇ ਨਾਲ ਨਾਲ ਇਸ ਪੰਜ ਅੱਖਰਾਂ ਦੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਫਿਰ ਵੇਖਣਾ ਕਿਸ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਬਰਕਤ, ਪੈਸੇ ਨਾਲ ਜੋ ਵੀ ਕੋਈ ਉਹਨਾਂ ਨੂੰ ਤੰਗੀ ਪੇਸ਼ੀ ਹੈ, ਉਹ ਖਤਮ ਹੋ ਜਾਣੀ ਹੈ। ਜਿੰਨਾ ਘਰਾਂ ਦੇ ਵਿੱਚ ਪਾਠ, ਪੂਜਾ, ਪੁੰਨ ਨਹੀਂ ਹੁੰਦਾ, ਬੰਦਗੀ ਲਈ ਸਮਾਂ ਨਹੀਂ ਨਿਕਲਦਾ, ਉਹਨਾਂ ਦਾ ਵੀ ਬੜਾ ਭਲਾ ਹੋ ਜਾਂਦਾ ਹੈ। ਸਿਰਫ ਦੋ ਸ਼ਬਦਾਂ ਦਾ ਜਾਪ, ਜਿੱਦਾਂ ਜ਼ਿਆਦਾ ਸਮਾਂ ਨਹੀਂ ਲੱਗਦਾ, ਪਰ ਫਲ ਬੇਅੰਤ ਮਿਲਦਾ ਹੈ। ਕਿਹੜੇ ਸ਼ਬਦ ਹਨ, ਇਹ ਕਿੰਨੇ ਸਮੇਂ ਲਈ ਜਪਣਾ ਹੈ, ਇਹਨਾਂ ਦੇ ਜਾਪ ਦਾ ਅਸਰ ਕੀ ਹੁੰਦਾ ਹੈ, ਇਹ ਸਾਰੀਆਂ ਗੱਲਾਂ ਅਸੀਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ, ਵੀਡੀਓ ਨੂੰ ਵਿੱਚ ਸਕਿਪ ਨਾ ਕਰਨਾ। ਸੋ ਆਓ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜੀ ਕਹਾਣੀ ਸਮਝਾਉਂਦੀ ਹਾਂ। ਉਹ ਕਹਾਣੀ ਸੁਣ ਕੇ ਤੁਹਾਨੂੰ ਵੀਡੀਓ ਦਾ ਸਾਰਾਂਸ਼ ਬਾਰੇ ਪਤਾ ਲੱਗੇਗਾ। ਕਹਿੰਦੇ ਜੋ ਅਕਸਰ ਸ਼ੁਕਰਾਨੇ ਦੀ ਮਹੱਤਤਾ ਸਮਝਦੇ ਨੇ ਨਾ, ਤਾਂ ਉਹ ਕਦੇ ਵੀ ਦੁਨੀਆ ਦੇ ਦੁੱਖਾਂ ਤੋਂ ਮਾਰ ਨਹੀਂ ਖਾ ਸਕਦੇ। ਕਹਿੰਦੇ ਇੱਕ ਵਾਰ ਰੱਬ ਨੇ ਆਪਣਾ ਦੂਤ ਧਰਤੀ ਤੇ ਭੇਜਿਆ। ਦੂਤ ਨੇ ਵੇਖਿਆ ਕਿ ਇੱਕ ਪਾਸੇ ਭਿਖਾਰੀ ਭੀਖ ਮੰਗ ਰਿਹਾ ਸੀ ਤੇ ਦੂਜੇ ਪਾਸੇ ਇੱਕ ਅਮੀਰ ਅਮੀਰ ਬੰਦਾ ਉਸ ਨੂੰ ਪੈਸੇ ਦੇ ਰਿਹਾ ਸੀ। ਦੂਤ ਨੇ ਦੋਵਾਂ ਨੂੰ ਕਿਹਾ, ਮੈਂ ਰੱਬ ਦਾ ਭੇਜਿਆ ਹੋਇਆ ਦੂਤ ਹਾਂ, ਜੇ ਤੁਸੀਂ ਰੱਬ ਲਈ ਕੋਈ ਸੁਨੇਹਾ ਭੇਜਣਾ ਚਾਹੁੰਦੇ ਹੋ ਤਾਂ ਮੈਨੂੰ ਦੇ ਦਿਓ, ਮੈਂ ਉਹ ਪਹੁੰਚਾ ਦਿਆਂਗਾ। ਸਭ ਤੋਂ ਪਹਿਲਾਂ ਅਮੀਰ ਬੋਲਿਆ, ਰੱਬ ਨੂੰ ਕਹਿਣਾ ਕਿ ਵਾਹਿਗੁਰੂ ਜੀ ਤੁਹਾਡਾ ਕੋਟਨ ਕੋਟ ਸ਼ੁਕਰਾਨਾ, ਉਸਨੇ ਮੈਨੂੰ ਬਹੁਤ ਕੁਝ ਦਿੱਤਾ, ਹੁਣ ਮੇਰੇ ਕੋਲ ਇੰਨਾ ਹੈ ਕਿ ਸੰਭਾਲਿਆ ਨਹੀਂ ਜਾਂਦਾ, ਹੁਣ ਹੋਰ ਨਾ ਦੇਣ। ਦੂਤ ਹੱਸਿਆ ਤੇ ਸੁਨੇਹਾ ਲੈ ਲਿਆ। ਫਿਰ ਭਿਖਾਰੀ ਬੋਲਿਆ, ਰੱਬ ਨੂੰ ਕਹਿਣਾ ਕਿ ਮੇਰੀ ਵਾਰੀ ਕਦੋਂ ਆਵੇਗੀ? ਮੈਂ ਗਰੀਬ ਹਾਂ, ਭੁੱਖਾ ਹਾਂ, ਪਾਟੇ ਕੱਪੜੇ ਪਾਈ ਬੈਠਾ ਹਾਂ, ਮੇਰਾ ਕੀ, ਮੈਂ ਮਾੜਾ ਕੀ ਕੀਤਾ ਜੋ ਰੱਬ ਮੇਰੀ ਸੁਣਦਾ ਹੀ ਨਹੀਂ? ਦੂਤ ਰੱਬ ਕੋਲ ਗਿਆ, ਅਮੀਰ ਦਾ ਸੁਨੇਹਾ ਸੁਣਾ ਕੇ ਕਿਹਾ ਕਿ ਉਹ ਤੁਹਾਡਾ ਕੋਟਨ ਕੋਟ ਸ਼ੁਕਰਾਨਾ ਕਰਦਾ ਹੈ, ਪਰ ਹੋਰ ਨਹੀਂ ਚਾਹੀਦਾ, ਇਹ ਵੀ ਕਹਿੰਦਾ ਹੈ। ਰੱਬ ਨੇ ਹੱਸ ਕੇ ਕਿਹਾ, ਜੇ ਉਹ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇਵੇਗਾ ਤਾਂ ਮੈਂ ਵੀ ਉਸ ਨੂੰ ਦੇਣਾ ਬੰਦ ਕਰ ਦੇਵਾਂਗਾ। ਫਿਰ ਭਿਖਾਰੀ ਲਈ ਕਿਹਾ, ਉਸ ਉਸਨੇ ਆਖਿਆ ਕਿ ਉਹ ਤੁਹਾਡੇ ਲਈ ਗਿਲੇ ਸ਼ਿਕਵੇ ਬਹੁਤ ਕਰ ਰਿਹਾ ਸੀ ਤੇ ਸ਼ੁਕਰਾਨਾ ਵੀ ਨਹੀਂ ਕਰਦਾ, ਕਹਿ ਰਿਹਾ ਸੀ ਕਿ ਮੈਨੂੰ ਤਾਂ ਕੁਝ ਪਰਮਾਤਮਾ ਨੇ ਦਿੱਤਾ ਹੀ ਨਹੀਂ। ਤਾਂ ਰੱਬ ਨੇ ਕਿਹਾ ਕਿ ਉਸ ਨੂੰ ਕਹਿ ਕਿ ਜਦੋਂ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇਂਗਾ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਵੀ ਸੁੱਖ ਆ ਜਾਣਗੇ, ਤੇ ਅਮੀਰ ਬੰਦੇ ਨੂੰ ਕਹੀਂ ਕਿ ਤੂੰ ਸ਼ੁਕਰਾਨਾ ਕਰਨਾ ਛੱਡ ਦੇਵੀਂ ਤੇ ਮੈਂ ਤੈਨੂੰ ਦੇਣਾ ਛੱਡ ਦੇਵਾਂਗਾ। ਕਹਿੰਦੇ ਦੂਤ ਹੱਸ ਕੇ ਕਹਿੰਦਾ, ਫਿਰ ਰੱਬ ਨੂੰ ਵੀ ਤੈਨੂੰ ਦੇਣਾ ਬੰਦ ਕਰੇਗਾ। ਜਦੋਂ ਇੰਨੀ ਗੱਲ ਕਹੀ ਨਾ, ਫਿਰ ਉਹ ਚਲੇ ਗਏ। ਤੇ ਜਦੋਂ ਉਹ ਗਿਆ ਧਰਤੀ ਤੇ, ਤੇ ਉਹਨੇ ਅਮੀਰ ਬੰਦੇ ਨੂੰ ਕਿਹਾ ਕਿ ਵਾਹਿਗੁਰੂ ਜੀ ਨੇ ਕਿਹਾ ਕਿ ਜੇਕਰ ਤੂੰ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਦੇਵੇਂਗਾ ਨਾ, ਤਾਂ ਤੈਨੂੰ ਸਭ ਕੁਝ ਦੇਣਾ ਵਾਹਿਗੁਰੂ ਜੀ ਬੰਦ ਕਰ ਦੇਣਗੇ। ਤਾਂ ਅਮੀਰ ਆਦਮੀ ਕਹਿੰਦਾ ਕਿ ਮੈਂ ਅਜਿਹਾ ਤਾਂ ਕਦੇ ਨਹੀਂ ਕਰ ਸਕਦਾ, ਕਿਉਂਕਿ ਜਦੋਂ ਸਭ ਕੁਝ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਮੈਂ ਸ਼ੁਕਰਾਨਾ ਕਿਉਂ ਨਾ ਕਰਾਂ। ਕਹਿੰਦੇ ਹੁਣ ਭਿਖਾਰੀ ਕੋਲ ਗਿਆ ਕਿ ਜੇਕਰ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਪਰਮਾਤਮਾ ਦੇ ਦਿੱਤੇ ਹੋਏ ਚੀਜ਼ਾਂ ਦਾ, ਤਾਂ ਤੈਨੂੰ ਪਰਮਾਤਮਾ ਸੁੱਖ ਦੇ ਦੇਵੇਗਾ। ਪਰ ਭਿਖਾਰੀ ਗੁੱਸੇ ਨਾਲ ਕਹਿੰਦਾ, ਮੈਂ ਕਿਸ ਗੱਲ ਦਾ ਸ਼ੁਕਰਾਨਾ ਕਰਾਂ, ਰੱਬ ਨੇ ਮੈਨੂੰ ਦਿੱਤਾ ਹੀ ਕੀ ਹੈ? ਇਹ ਬੋਲਿਆ ਹੀ ਕਿ ਉਹਦੇ ਜਿਹੜੇ ਪਾਟੇ ਕੱਪੜੇ ਸੀ ਨਾ ਪਾਏ ਹੋਏ, ਤੇ ਤੇਜ਼ ਹਵਾ ਆਈ ਤੇ ਉਸਦੇ ਪਾਟੇ ਕੱਪੜੇ ਵੀ ਉਡਾ ਕੇ ਲੈ ਗਈ। ਦੂਤ ਮੁਸਕਰਾਇਆ ਤੇ ਕਹਿਣ ਲੱਗਾ, ਹੁਣ ਦੱਸ, ਰੱਬ ਚਾਹੇ ਤਾਂ ਇੱਕ ਪਲ ਵਿੱਚ ਸਭ ਕੁਝ ਲੈ ਸਕਦਾ ਹੈ। ਹੁਣ ਇਸ ਕਹਾਣੀ ਤੋਂ ਸਿੱਖਿਆ ਕੀ ਮਿਲਦੀ ਹੈ? ਜੋ ਕੁਝ ਰੱਬ ਨੇ ਦਿੱਤਾ ਉਸ ਦਾ ਸ਼ੁਕਰਾਨਾ ਕਰਨਾ ਸਿੱਖੋ। ਜੋ ਮਨੁੱਖ ਕਦਰ ਕਰਦਾ ਹੈ, ਉਸ ਦੀ ਝੋਲੀ ਹਮੇਸ਼ਾ ਖੁਸ਼ੀਆਂ ਤੇ ਬਰਕਤਾਂ ਨਾਲ ਭਰੀ ਰਹਿੰਦੀ ਹੈ। ਅਸਲ ਵਿੱਚ ਅਸੀਂ ਅੱਜ ਕੁਝ ਪਾ ਰਹੇ ਹਾਂ, ਸੁੱਖ ਜਾਂ ਦੁੱਖ, ਇਹ ਸਾਡੇ ਆਪਣੇ ਕਰਮਾਂ ਦਾ ਫਲ ਹੈ। ਇਸ ਲਈ ਰੱਬ ਦੇ ਨਾਲ ਗਿਲੇ ਸ਼ਿਕਵੇ ਕਰਨਾ ਠੀਕ ਨਹੀਂ। ਜਦੋਂ ਅਸੀਂ ਸ਼ਿਕਾਇਤਾਂ ਕਰਦੇ ਹਾਂ ਤਾਂ ਕੁਦਰਤ ਵੀ ਸਾਡੇ ਨਾਲ ਨਾਰਾਜ਼ ਹੋ ਜਾਂਦੀ ਹੈ, ਪਰ ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ, ਪੂਰੀ ਕਾਇਨਾਤ ਸਾਡੇ ਪੱਖ ਵਿੱਚ ਹੋ ਜਾਂਦੀ ਹੈ। ਔਖੇ ਤੇ ਸੌਖੇ, ਔਖੇ ਤੋਂ ਔਖੇ ਕੰਮ ਵੀ ਆਸਾਨੀ ਨਾਲ ਸਿਰੇ ਚੜ੍ਹ ਜਾਂਦੇ ਹਨ। ਜਦੋਂ ਅਸੀਂ ਹਰ ਵੇਲੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ, ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਇਹ ਮੁਸੀਬਤ ਆ ਗਈ, ਉਹ ਕੰਮ ਰੁਕ ਗਿਆ, ਤਾਂ ਯਾਦ ਰੱਖੋ ਕੁਦਰਤ ਵੀ ਸਾਡੇ ਨਾਲ ਨਾਰਾਜ਼ ਹੋ ਜਾਂਦੀ ਹੈ, ਕਿਉਂਕਿ ਸ਼ਿਕਾਇਤਾਂ ਨਾਲ ਮਨੁੱਖ ਦੀ ਊਰਜਾ ਘਟਦੀ ਹੈ, ਆਸਥਾ ਕਮਜ਼ੋਰ ਹੋ ਜਾਂਦੀ ਹੈ ਅਤੇ ਘਰ ਦਾ ਮਾਹੌਲ ਵੀ ਭਾਰੀ ਹੋਣਾ ਸ਼ੁਰੂ ਹੋ ਜਾਂਦਾ ਹੈ।
ਪਰ ਜਦੋਂ ਅਸੀਂ ਸ਼ੁਕਰਾਨਾ ਕਰਨਾ ਸਿੱਖ ਲਈਏ ਤਾਂ ਪੂਰੀ ਕਾਇਨਾਤ ਸਾਡੇ ਪੱਖ ਵਿੱਚ ਖੜੀ ਹੋ ਜਾਂਦੀ ਹੈ। ਭਾਵੇਂ ਤੁਸੀਂ ਬਹੁਤ ਜ਼ਿਆਦਾ ਗਰੀਬੀ ਦੇ ਵਿੱਚੋਂ, ਪਰ ਜਦੋਂ ਪਰਮਾਤਮਾ ਨੂੰ ਇਸ ਦਿੱਤੀ ਹੋਈ ਮਨੁੱਖਾ ਦੇਹ ਦੇ ਲਈ ਹੀ ਸਿਰਫ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋ ਨਾ, ਤਾਂ ਪੂਰੀ ਕਾਇਨਾਤ ਤੁਹਾਡੇ ਨਾਲ ਖੜੀ ਹੋ ਜਾਵੇਗੀ। ਔਖੇ ਤੋਂ ਔਖੇ ਕੰਮ ਵੀ ਆਸਾਨੀ ਨਾਲ ਸਿਰੇ ਚੜ੍ਹ ਜਾਂਦੇ ਹਨ। ਬਜ਼ੁਰਗ ਕਹਿੰਦੇ ਹਨ ਕਿ ਜਿਹੜਾ ਮਨੁੱਖ ਆਪਣੇ ਕੋਲ ਦੀਆਂ ਚੀਜ਼ਾਂ ਦਾ ਸ਼ੁਕਰਾਨਾ ਕਰਦਾ ਹੈ, ਉਸ ਦੇ ਕੋਲ ਹੋਰ ਵੱਧਦਾ ਹੈ, ਤੇ ਜੋ ਹਮੇਸ਼ਾ ਨਾਰਾਜ਼ ਰਹਿੰਦਾ ਹੈ, ਉਸ ਦੇ ਕੋਲੋਂ ਮੌਕੇ ਵੀ ਦੂਰ ਭੱਜ ਜਾਂਦੇ ਹਨ। ਪੁਰਾਣੇ ਸਮੇਂ ਵਿੱਚ ਸਾਡੇ ਦਾਦੇ ਦਾਦੀਆਂ ਚਾਹੇ ਛੋਟੇ ਘਰਾਂ ਵਿੱਚ ਰਹਿੰਦੇ ਸਨ, ਰੋਟੀ ਕੱਪੜਾ ਸਾਦਾ ਹੁੰਦਾ ਸੀ, ਪਰ ਉਹਨਾਂ ਦੇ ਦਿਲ ਵਿੱਚ ਸ਼ੁਕਰਾਨੇ ਦੀ ਭਾਵਨਾ ਭਰਪੂਰ ਹੁੰਦੀ ਸੀ। ਉਹ ਹਰ ਰੋਜ਼ ਕਹਿੰਦੇ ਸਨ ਕਿ ਵਾਹਿਗੁਰੂ ਜੀ, ਜੋ ਦਿੱਤਾ ਬਹੁਤ ਵਧੀਆ ਦਿੱਤਾ। ਇਸੇ ਕਰਕੇ ਉਹਨਾਂ ਦੇ ਘਰਾਂ ਵਿੱਚ ਬਰਕਤਾਂ ਹੁੰਦੀਆਂ ਸਨ, ਆਪਸ ਦੇ ਵਿੱਚ ਪਿਆਰ ਹੁੰਦਾ ਸੀ, ਕੋਈ ਰੋਣਾ ਧੋਣਾ ਨਹੀਂ ਹੁੰਦਾ ਸੀ, ਕਿਸੇ ਚੀਜ਼ ਦੀ ਘਾਟ ਮਹਿਸੂਸ ਹੀ ਨਹੀਂ ਸੀ ਹੁੰਦੀ। ਇੱਕ ਬਜ਼ੁਰਗ ਮਾਤਾ ਜੀ ਦੀ ਗੱਲ ਯਾਦ ਆਉਂਦੀ ਹੈ। ਉਹ ਹਰ ਵੇਲੇ ਗਰੀਬੀ ਵਿੱਚ ਰਹਿੰਦੀ ਸੀ, ਪਰ ਪਰਮਾਤਮਾ ਦੇ ਭਾਣੇ ਨੂੰ ਬੜਾ ਮੰਨਦੀ ਸੀ। ਕਹਿੰਦੀ ਸੀ ਕਿ ਮੇਰੇ ਵਾਹਿਗੁਰੂ ਮੇਰੇ ਨਾਲ ਹੈ, ਮੇਰੇ ਬੱਚੇ ਮੇਰੇ ਨਾਲ ਹਨ, ਇਹੀ ਮੇਰਾ ਸਭ ਤੋਂ ਵੱਡਾ ਖਜ਼ਾਨਾ ਹਨ। ਸ਼ੁਕਰਾਨੇ ਦੀ ਇਹ ਸੋਚ ਹੀ ਉਹਨਾਂ ਨੂੰ ਹਮੇਸ਼ਾ ਖਿੜਿਆ ਰੱਖਦੀ ਸੀ। ਉਹਦੇ ਘਰ ਵਿੱਚ ਭਾਵੇਂ ਚਾਰ ਚਾਰ ਪਾਸੇ ਘਾਟ ਸੀ, ਪਰ ਦਿਲਾਂ ਵਿੱਚ ਖੁਸ਼ਹਾਲੀ ਸੀ। ਇਸ ਲਈ ਭੈਣੋ ਤੇ ਭਰਾਵੋ, ਜਦੋਂ ਵੀ ਅਸੀਂ ਵਾਹਿਗੁਰੂ ਦੇ ਸ਼ੁਕਰਾਨਾ ਕਰਦੇ ਹਾਂ ਤਾਂ ਉਸ ਦੀ ਕਿਰਪਾ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਸ਼ਿਕਾਇਤਾਂ ਨਾਲ ਰਾਹ ਰੁਕਦੇ ਹਨ, ਸ਼ੁਕਰਾਨੇ ਨਾਲ ਰਾਹ ਬਣਦੇ ਹਨ। ਇਸ ਲਈ ਅਸਲ ਨਿਯਮ ਇਹ ਹੈ ਕਿ ਹਰ ਰੋਜ਼ ਮਾਲਕ ਦੀਆਂ ਦਿੱਤਾ ਹੋਈਆਂ ਦਿੱਤੀਆਂ ਹੋਈਆਂ ਦਾਤਾਂ ਲਈ ਸ਼ੁਕਰਾਨਾ ਕਰੋ। ਜੇ ਕੋਠੀਆਂ ਕਾਰਾਂ ਵੀ ਨਹੀਂ ਹਨ ਤਾਂ ਕੀ ਹੋਇਆ, ਦੋ ਵਕਤ ਦੀ ਰੋਟੀ ਤਾਂ ਮਿਲ ਰਹੀ ਹੈ, ਤਨ ਢੱਕਣ ਲਈ ਕੱਪੜੇ ਤਾਂ ਹਨ, ਸੱਤ ਵਾਲਾ ਘਰ ਹੈ, ਚੰਗਾ ਸਰੀਰ ਹੈ, ਇਹ ਸਭ ਮਾਲਕ ਦੀਆਂ ਵੱਡੀਆਂ ਦਾਤਾਂ ਨੇ। ਉਹਨਾਂ ਵੱਲ ਵੇਖੋ ਜਿਨ੍ਹਾਂ ਕੋਲ ਇਹ ਚੀਜ਼ਾਂ ਨਹੀਂ ਹਨ, ਜਿਨ੍ਹਾਂ ਕੋਲੇ ਮਤਲਬ ਕਿ ਇਹ ਸੱਤ ਵੀ ਨਹੀਂ ਹੈ, ਤਨ ਢੱਕਣ ਲਈ ਕੱਪੜੇ ਵੀ ਨਹੀਂ, ਦੋ ਵਕਤ ਦੀ ਰੋਟੀ ਨਹੀਂ ਮਿਲ ਰਹੀ, ਉਹ ਵੀ ਤਾਂ ਜੀ ਰਹੇ ਹਨ। ਤੁਹਾਨੂੰ ਪਰਮਾਤਮਾ ਨੇ ਇੰਨੇ ਜੋਗੇ ਬਣਾਇਆ। ਖਾਸ ਕਰਕੇ ਮੇਰੀਆਂ ਬੀਬੀਆਂ ਭੈਣਾਂ ਲਈ ਬੇਨਤੀ ਹੈ ਕਿ ਜਦੋਂ ਸਵੇਰੇ ਉੱਠੋ, ਨਿਤਨੇਮ ਕਰਨ ਤੋਂ ਬਾਅਦ ਜਦੋਂ ਪਹਿਲਾ ਕਦਮ ਰਸੋਈ ਵਿੱਚ ਪਾਓ ਤਾਂ ਸਭ ਤੋਂ ਪਹਿਲਾਂ ਇਹ ਸ਼ਬਦ ਬੋਲੋ ਕਿ ਹੇ ਮੇਰੇ ਵਾਹਿਗੁਰੂ, ਤੇਰਾ ਹੀ ਕੋਟਨ ਕੋਟ ਆਸਰਾ, ਤੇਰਾ ਕੋਟਨ ਕੋਟ ਸ਼ੁਕਰਾਨਾ। ਰਸੋਈ ਵਿੱਚ ਜਦੋਂ ਚਾਹ, ਨਾਸ਼ਤਾ ਜਾਂ ਭੋਜਨ ਪ੍ਰਸਾਦਾ ਤਿਆਰ ਕਰੋ, ਉਸ ਸਮੇਂ ਨਾਮ ਜਪਣਾ ਨਾ ਛੱਡੋ। ਜਿਹੜਾ ਖਾਣਾ ਨਾਮ ਜਪਦਿਆਂ ਬਣਦਾ ਹੈ, ਉਹ ਆਮ ਭੋਜਨ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪ ਬਣ ਜਾਂਦਾ ਹੈ। ਉਸ ਭੋਜਨ ਨਾਲ ਘਰ ਦੇ ਹਰ ਜੀਅ ਦੇ ਅੰਦਰ ਨਾਮ ਦਾ ਅਸਰ ਵਸ ਜਾਂਦਾ ਹੈ। ਜਦੋਂ ਘਰ ਦੇ ਵਿੱਚ ਮੇਰੀਆਂ ਭੈਣਾਂ ਸਿਰਫ ਸ਼ੁਕਰਾਨੇ ਦੀ ਭਾਵਨਾ ਦੇ ਨਾਲ ਭੋਜਨ ਪ੍ਰਸਾਦਾ ਬਣਾਉਂਦੀਆਂ ਨੇ, ਜੋ ਵੀ ਸਵੇਰੇ ਉੱਠ ਕੇ ਉਹਨਾਂ ਦੇ ਘਰ ਦੇ ਵਿੱਚ ਖਾਧਾ ਪੀਤਾ ਜਾਂਦਾ ਹੈ ਉਹ ਬਣਾਉਂਦੀਆਂ ਨੇ, ਤਾਂ ਮੇਰੀਆਂ ਭੈਣਾਂ ਸਿਰਫ ਤੇ ਸਿਰਫ ਸ਼ੁਕਰਾਨੇ ਵਾਲੀ ਭਾਵਨਾ ਦੇ ਨਾਲ ਉਹ ਚੀਜ਼ਾਂ ਬਣਾਉਣ। ਪਹਿਲਾਂ ਵਾਹਿਗੁਰੂ ਜੀ ਨੂੰ ਹੱਥ ਜੋੜ ਕੇ ਸ਼ੁਕਰਾਨਾ ਕਰਨ ਕਿ ਹੇ ਵਾਹਿਗੁਰੂ ਜੀ, ਸਾਨੂੰ ਇੰਨੇ ਯੋਗੇ ਬਣਾਇਆ ਤੇ ਤੁਸੀਂ ਇਹ ਸਭ ਚੀਜ਼ਾਂ ਦਿੱਤੀਆਂ। ਜੇਕਰ ਤੁਸੀਂ ਸ਼ੁਕਰਾਨੇ ਦੀ ਭਾਵਨਾ ਦੇ ਨਾਲ ਚਾਹ ਪਾਣੀ, ਚਾਹ ਨਾਸ਼ਤਾ ਜਾਂ ਜੋ ਵੀ ਤਿਆਰ ਕੀਤਾ ਹੈ, ਉਹ ਆਪਣੇ ਪਰਿਵਾਰ ਨੂੰ ਦਓਗੇ ਨਾ, ਦੇਖਣਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ। ਨਾਲੇ ਤਾਂ ਉਸ ਚਾਹ ਨਾਸ਼ਤੇ ਵਿੱਚ ਬਰਕਤ ਬਣ ਜਾਣੀ ਹੈ ਤੇ ਨਾਲੇ ਜਿਸ ਵੀ ਇਨਸਾਨ ਨੇ ਉਹ ਚਾਹ ਨਾਸ਼ਤਾ ਪੀਤਾ ਜਾਂ ਖਾਧਾ ਹੋਵੇਗਾ ਤਾਂ ਉਸ ਦੇ ਅੰਦਰ ਵੀ ਤ੍ਰਿਪਤੀ ਹੋਵੇਗੀ, ਵਾਹਿਗੁਰੂ ਜੀ ਦਾ ਜਾਪ ਚੱਲੇਗਾ, ਕਿਉਂਕਿ ਉਹ ਚਾਹ ਨਾਸ਼ਤਾ ਇੱਕ ਆਮ ਭੋਜਨ ਨਹੀਂ ਰਿਹਾ, ਉਹ ਅੰਮ੍ਰਿਤ ਰੂਪ ਬਣ ਜਾਂਦਾ ਹੈ। ਉਸ ਭੋਜਨ ਨਾਲ ਘਰ ਦੇ ਹਰ ਜੀਅ ਦੇ ਅੰਦਰ ਨਾਮ ਦਾ ਵਾਸ ਹੋ ਜਾਂਦਾ ਹੈ। ਸੋ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਔਲਾਦ ਕਹਿਣੇ ਦੇ ਵਿੱਚ ਨਹੀਂ ਜਾਂ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਲਾ ਕਲੇਸ਼ ਚੱਲ ਰਿਹਾ ਹੈ ਜਾਂ ਘਰ 'ਚ ਪੈਸਿਆਂ ਦੀ ਤੰਗੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੈ ਨਾ, ਤਾਂ ਆਪਣੇ ਘਰ ਦੇ ਵਿੱਚ ਆਪਣੇ ਨਿਤਨੇਮ ਦੇ ਨਾਲ ਨਾਲ ਇਹਨਾਂ ਪੰਜ ਸ਼ਬਦਾਂ ਨੂੰ ਆਪਣੀ ਰਸੋਈ ਦੇ ਵਿੱਚ ਜਦੋਂ ਵੀ ਤੁਸੀਂ ਖਾਣਾ ਤਿਆਰ ਕਰਨਾ ਹੈ, ਅੰਮ੍ਰਿਤ ਵੇਲੇ ਜਦੋਂ ਪਹਿਲੇ ਟਾਈਮ ਤੁਸੀਂ ਜਾਂਦੇ ਹੋ ਤਾਂ ਵਾਹਿਗੁਰੂ ਜੀ ਨੂੰ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਤੇ ਭੋਜਨ ਪ੍ਰਸਾਦਾ ਬਣਾਉਂਦੇ ਸਮੇਂ ਵੀ ਸ਼ੁਕਰਾਨਾ ਕਰੋ। ਫਿਰ ਵੇਖਣਾ ਤੁਹਾਡੇ ਘਰ ਦੀ ਵਾਹ ਵੱਲ ਵੀ ਨਹੀਂ ਕਲਯੁਗ ਦੀ ਹਵਾ ਨੇ ਵੇਖਣਾ। ਤੁਹਾਡੇ ਘਰ ਦੇ ਉੱਤੇ ਪਰਮਾਤਮਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਆਸ਼ੀਰਵਾਦ ਹੋ ਜਾਵੇਗਾ। ਸਾਡੀਆਂ ਪੁਰਾਣੀਆਂ ਦਾਦੀਆਂ ਨਾਨੀਆਂ ਵੀ ਇਹੋ ਜੁਗਤੀ ਅਪਣਾਉਂਦੀਆਂ ਸਨ। ਮੇਰੀਆਂ ਭੈਣਾਂ ਨੂੰ ਸ਼ਰਾਧਾਂ ਦੇ ਦਿਨ ਇਸ ਲਈ ਕਿਹਾ ਗਿਆ ਹੈ ਕਿਉਂਕਿ ਸ਼ਰਾਧਾਂ ਦੇ ਦਿਨ ਚੱਲ ਰਹੇ ਹਨ। ਅੱਜ ਤੋਂ ਹੀ ਜੇਕਰ ਤੁਸੀਂ ਸ਼ੁਕਰਾਨੇ ਦੀ ਭਾਵਨਾ ਆਪਣੇ ਦਿਲ 'ਚ ਲੈ ਆਓ ਤਾਂ ਦੇਖਣਾ ਕਿ ਤੁਹਾਡੀ ਨਵਾਂ ਨਵਾਂ ਮਹੀਨਾ ਚੜ੍ਹਿਆ ਹੈ, ਨਵੇਂ ਸੰਗਰਾਂਦ ਵਾਲੇ ਦਿਨ ਹੀ ਤੁਸੀਂ ਸ਼ੁਕਰਾਨਾ ਬੋਲਣਾ ਸ਼ੁਰੂ ਕਰੋ ਵਾਹਿਗੁਰੂ ਜੀ ਨੂੰ। ਦੇਖਣਾ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਆਉਣਾ ਸ਼ੁਰੂ ਹੋ ਜਾਵੇਗਾ। ਮੈਂ ਖੁਦ ਮੈਨੂੰ ਚਾਰ ਪੰਜ ਦਿਨ ਹੋ ਗਏ ਇਸ ਸ਼ੁਕਰਾਨੇ ਦੀ ਭਾਵਨਾ ਨੂੰ ਅਪਣਾਉਂਦਿਆਂ, ਮੈਨੂੰ ਆਪਣੇ ਆਪ ਦੇ ਵਿੱਚ ਕੁਝ ਚਮਤਕਾਰ ਦਿਖਦਾ ਹੈ ਤੇ ਮੇਰੇ ਘਰ ਦੇ ਵਿੱਚ ਜਿਹੜੀ ਬਰਕਤ ਰੁਕੀ ਹੋਈ ਸੀ ਉਹ ਬਰਕਤ ਆਉਣੀ ਸ਼ੁਰੂ ਹੋ ਗਈ। ਤੁਸੀਂ ਵੀ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈ ਰਹੀ, ਪਤੀ ਦਾ ਕਮਾਏ ਹੋਏ ਪੈਸੇ ਦੇ ਵਿੱਚ ਬਰਕਤ ਨਹੀਂ ਪੈ ਰਹੀ, ਤਾਂ ਉਹਨਾਂ ਭੈਣਾਂ ਨੂੰ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਵਾਹਿਗੁਰੂ ਜੀ ਨੇ ਦਿੱਤਾ ਨਾ, ਸਵੇਰ ਤੋਂ ਸ਼ਾਮ ਦੇ ਵਿੱਚ ਘੱਟੋ ਘੱਟ ਸੱਤ ਤੋਂ ਅੱਠ ਵਾਰ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਹੇ ਵਾਹਿਗੁਰੂ ਜੀ, ਤੁਹਾਡਾ ਕੋਟਨ ਕੋਟ ਸ਼ੁਕਰਾਨਾ। ਰੋਟੀ ਖਾਣ ਲੱਗਿਆ, ਹੇ ਵਾਹਿਗੁਰੂ ਜੀ, ਤੁਹਾਡਾ ਕੋਟਨ ਕੋਟ ਸ਼ੁਕਰਾਨਾ ਕਿ ਤੁਸੀਂ ਰਿਜ਼ਕ ਦਿੱਤਾ। ਨਹਾਉਣ ਲੱਗਿਆ, ਹੇ ਵਾਹਿਗੁਰੂ ਜੀ, ਤੁਹਾਡਾ ਕੋਟਨ ਕੋਟ ਸ਼ੁਕਰਾਨਾ ਕਿ ਤੰਦਰੁਸਤੀ ਦਿੱਤੀ ਤੇ ਨਹਾਉਣ ਲੱਗੇ। ਜਦੋਂ ਵੀ ਕੋਈ ਕੰਮਕਾਰ ਕਰਨ ਲੱਗੋ ਜਾਂ ਕੁਛ ਵੀ ਕਰੋ, ਉਸ ਟਾਈਮ ਇਹਨਾਂ ਸ਼ਬਦਾਂ ਦਾ ਜਾਪ ਕਰੋ, ਦੇਖਣਾ ਤੁਹਾਨੂੰ ਦੋਵਾਂ ਦਿਨਾਂ ਦੇ ਵਿੱਚ ਹੀ ਆਪਣੇ ਆਪ ਦੇ ਵਿੱਚ ਚਮਤਕਾਰ ਦੇਖਣਾ ਸ਼ੁਰੂ ਹੋ ਜਾਵੇਗਾ। ਸੋ ਜੇਕਰ ਮੇਰੀਆਂ ਭੈਣਾਂ ਕਿਸੇ ਵੀ ਦੁੱਖ ਤਕਲੀਫ ਦੇ ਵਿੱਚ ਨੇ ਨਾ, ਇੱਕ ਵਾਰ ਗੁਰਬਾਣੀ ਦੇ ਉੱਤੇ ਵਿਸ਼ਵਾਸ ਦੇ ਨਾਲ ਇਹਨਾਂ ਛੋਟੇ ਛੋਟੇ ਸ਼ਬਦਾਂ ਨੂੰ, ਇਹ ਬਹੁਤ ਹੀ ਚਮਤਕਾਰ ਤੇ ਕਾਰਗਰ ਸ਼ਬਦ ਨੇ, ਇਹਨਾਂ ਨੂੰ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਣ ਇਹ ਸ਼ਬਦਾਂ ਨੂੰ ਜਦੋਂ ਅਸੀਂ ਅਪਣਾ ਲੈਂਦੇ ਹਾਂ ਨਾ, ਤਾਂ ਇਹਨਾਂ ਦੇ ਨਾਲ ਬਹੁਤ ਵੱਡਾ ਚਮਤਕਾਰ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ। ਸਿਰਫ ਲੋੜ ਹੁੰਦੀ ਹੈ ਸਰਧਾ ਦੇ ਨਾਲ, ਭਾਵਨਾ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਕਿ ਵਾਹਿਗੁਰੂ ਜੀ ਜ਼ਰੂਰ ਮੇਰੀ ਬਾਂਹ ਫੜਨਗੇ। ਜੇਕਰ ਅਸੀਂ ਇਹ ਸ਼ਬਦ ਵੀ ਬੋਲ ਰਹੇ ਹਾਂ ਤੇ ਆਸੇ-ਪਾਸੇ ਧਿਆਨ ਵੀ ਦੇ ਰਹੇ ਹਾਂ ਕਿ ਉਥੋਂ ਕੀ ਪਤਾ ਮੇਰੇ ਘਰ ਦਾ ਦੁੱਖ ਖਤਮ ਹੋ ਜਾਵੇ, ਕਲੇਸ਼ ਖਤਮ ਹੋ ਜਾਵੇ, ਜਾਂ ਮੈਂ ਉੱਥੇ ਜਾਵਾਂ ਜਾਂ ਮੈਂ ਇੱਥੇ ਜਾਵਾਂ, ਫਿਰ ਤੁਹਾਨੂੰ ਪਤਾ ਹੀ ਹੈ ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਇਨਸਾਨ ਕਦੇ ਵੀ ਤਰ ਨਹੀਂ ਸਕਦਾ, ਕਦੇ ਵੀ ਪਾਰ ਨਹੀਂ ਹੋ ਸਕਦਾ। ਸੋ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਦੁੱਖ ਤਕਲੀਫ ਹੈ ਆਪਣੇ ਘਰ ਦੇ ਵਿੱਚ, ਤਾਂ ਇਸ ਵਾਹਿਗੁਰੂ ਜੀ ਦੇ ਨਿੱਕੇ ਨਿੱਕੇ ਸ਼ਬਦਾਂ ਨੂੰ ਜੋ ਮੈਂ ਆਪਣੀ ਵੀਡੀਓ ਦੇ ਵਿੱਚ ਦੱਸਦੀ ਹਾਂ, ਜਿਸ ਤਰ੍ਹਾਂ ਕਿ ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਮੰਤਰ ਜਾਂ ਫਿਰ ਸ਼ੁਕਰਾਨਾ, ਇਹ ਛੋਟੇ ਛੋਟੇ ਸ਼ਬਦਾਂ ਨੂੰ, ਇਹ ਛੋਟੇ ਸ਼ਬਦ ਸਿਰਫ ਇੱਕ ਬੋਲਣ ਦੇ ਵਿੱਚ ਨੇ, ਬਟ ਜਿਹੜਾ ਇਹਨਾਂ ਦਾ ਰਿਜ਼ਲਟ ਹੈ, ਇਹਨਾਂ ਦੇ ਚਮਤਕਾਰ ਨੇ ਬਹੁਤ ਵੱਡੇ ਨੇ। ਇਹ ਕਾਰ ਮਤਲਬ ਇੱਕ ਸ਼ਕਤੀਸ਼ਾਲੀ ਸ਼ਬਦ ਨੇਗੇ। ਸੋ ਮੇਰੀਆਂ ਭੈਣਾਂ ਨੂੰ ਜੇਕਰ ਵੀਡੀਓ ਚੰਗੀ ਲੱਗੀ ਜਾਂ ਮੇਰੇ ਵੀਰਾਂ ਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।